ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਆਪਣੇ ਚੈਨਲ punjabi sidhu gurpreet ਤੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕਵੈਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੈ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਆ ਜਿਹੜੇ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਤੇ ਲਓ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਡਿਜ਼ਾਈਨ ਇਹ ਆਪਾਂ ਦੁਬਾਰਾ ਰਿਪੀਟ ਕੀਤਾ ਹੈਗਾ। ਲਓ ਜੀ, ਇਹ ਆਪਾਂ ਨੇ ਔਰਗੈਂਜਾ ਦੇ ਉੱਪਰ ਬਣਾਇਆ ਹੋਇਆ ਹੈਗਾ, ਠੀਕ ਹੈ ਜੀ। ਇਹ ਪਲੇਨ ਔਰਗੈਂਜਾ ਨਹੀਂ ਹੈਗਾ, ਇਹਦੇ ਵਿੱਚ ਹਲਕੀਆਂ ਜਿਹੀਆਂ ਬਰੀਕ ਜਿਹੀਆਂ ਇਸ ਤਰ੍ਹਾਂ ਤੁਹਾਨੂੰ ਲਾਈਨਾਂ ਮਿਲਣਗੀਆਂ ਤੇ ਇਹਦੇ ਵਿੱਚ ਡਿਜ਼ਾਈਨ ਹੈਗਾ ਬਣਿਆ ਹੋਇਆ, ਤੁਹਾਨੂੰ ਨਜ਼ਰ ਆ ਰਿਹਾ ਹੋਊਗਾ। ਤੇ ਠੀਕ ਹੈ ਜੀ, ਬਾਕੀ ਤੁਸੀਂ ਪਲੇਨ ਤੇ ਕਰਾਉਣਾ ਚਾਹੁੰਦੇ ਹੋਗੇ ਤਾਂ ਪਲੇਨ ਤੇ ਕਰਵਾ ਸਕਦੇ ਹੋ, ਪਰ ਪਲੇਨ ਦੇ ਵਿੱਚ ਤੁਹਾਨੂੰ ਇਹ ਕਲਰ ਨਹੀਂ ਮਿਲਣਾ ਹੈਗਾ। ਤੇ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਦਾ ਵਰਕ ਕਰਿਆ ਹੈ ਮੈਰੂਨ ਥ੍ਰੈਡ ਲਾ ਕੇ, ਤੇ ਘੇਰੇ ਦੇ ਉੱਪਰ ਦੋ ਫਲਾਵਰ ਆ ਗਏ, ਫਿਰ ਸੈਂਟਰ ਦੇ ਵਿੱਚ ਆ ਗਿਆ ਤੇ ਇਸ ਤਰ੍ਹਾਂ ਉੱਪਰ ਆ ਗਏ, ਠੀਕ ਹੈ ਜੀ। ਫਿਰ ਇਸ ਤਰ੍ਹਾਂ ਆਪਾਂ ਨੇ ਨੈਕ ਦੇ ਉੱਪਰ ਡਿਜ਼ਾਈਨ ਬਣਾਇਆ ਹੋਇਆ ਹੈਗਾ ਤੇ ਬਹੁਤ ਸੋਹਣਾ ਡਿਜ਼ਾਈਨ ਹੈ ਜਿਹੜਾ ਨੈਕ ਦੇ ਉੱਪਰ ਬਣਾਇਆ ਹੈ। ਦੋਨੋਂ ਸਾਈਡ ਆਪਾਂ ਨੇ ਇਹਦੇ ਫਲਾਵਰ ਆ ਜਿਹੜੇ ਬਣਾਏ ਹੋਏ ਹੈਗੇ, ਵਿੱਚ ਆਪਾਂ ਨੇ ਇਹਦੇ ਡਾਟਸ ਦਿੱਤੇ ਹੋਏ ਆ, ਠੀਕ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਰੈਡੀ ਹੋਇਆ। ਬਾਕੀ ਸਟੱਫ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ, ਬਹੁਤ ਵਧੀਆ ਸਟੱਫ ਹੈਗਾ। ਤੁਸੀਂ ਇਸ ਤਰ੍ਹਾਂ ਦੇ ਸਟੱਫ ਦੇ ਉੱਪਰ ਕੋਈ ਵੀ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਸੇਮ ਹੀ ਫਲਾਵਰ ਹੈ ਜਿਹੜਾ ਆਪਾਂ ਨੇ ਬਾਂਹ ਦੇ ਉੱਪਰ ਪਾਇਆ ਹੋਇਆ, ਇਹ ਨਹੀਂ ਹੈਗਾ ਬਾਂਹ ਆਪਾਂ ਪਲੇਨ ਰੱਖੀ ਹੋਈ ਹੈਗੀ, ਤੇ ਬਾਂਹ ਦੇ ਉੱਪਰ ਵੀ ਆਪਾਂ ਸੇਮ ਬੂਟਾ ਜਿਹੜਾ ਪਾਇਆ ਹੋਇਆ, ਠੀਕ ਹੈ ਜੀ। ਤੁਸੀਂ ਕੰਮ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੇ ਬਾਕੀ ਸੂਟ ਦਾ ਕਲਰ ਦੇਖ ਸਕਦੇ ਹੋ, ਬਹੁਤ ਸੋਹਣਾ ਕਲਰ ਹੈਗਾ। ਤੇ ਇਹਨੂੰ ਆਪਾਂ ਨੇ ਪੱਟੀ ਲਾ ਕੇ ਫਿਨਿਸ਼ਿੰਗ ਦਿੱਤੀ ਹੋਈ ਹੈ, ਠੀਕ ਹੈ ਜੀ। ਇਹ ਆਪਾਂ ਕਰੇਪ ਦੀ ਫਿਨਿਸ਼ਿੰਗ ਪੱਟੀ ਲਾਈ ਹੋਈ ਹੈਗੀ। ਬਹੁਤ ਸੋਹਣਾ ਜਿਹੜਾ ਸੂਟ ਆਪਣਾ ਰੈਡੀ ਹੋਇਆ ਹੈਗਾ। ਜੇ ਤੁਸੀਂ ਇਸ ਤਰ੍ਹਾਂ ਦੀ ਕਰੇਪ ਦੀ ਪੱਟੀ ਫਿਨਿਸ਼ਿੰਗ ਪੱਟੀ ਲਗਾਉਣਾ ਚਾਹੁੰਦੇ ਹੋਗੇ, ਉਹਦੇ ਨਾਲ ਚਾਰਜਰ ਆ ਜਿਹੜੇ ਸੂਟ ਦੇ ਵੱਧ ਜਾਂਦੇ ਆ, ਠੀਕ ਹੈ ਜੀ। ਜਿਹੜੀ ਆਪਾਂ ਰੈਡੀਮੇਡ ਲਾਉਂਦੇ ਆਂਗੇ ਉਹ ਆਪਾਂ ਨੂੰ ਠੀਕ ਪੈ ਜਾਂਦਾ। ਤੇ ਫਿਰ ਦੇਖ ਸਕਦੇ ਹੋ ਤੁਸੀਂ ਇਹ ਡਿਜ਼ਾਈਨ, ਸਕਰੀਨਸ਼ਾਟ ਲੈ ਸਕਦੇ ਹੋ ਇਸ ਤਰ੍ਹਾਂ ਦਾ ਸੂਟ ਰੈਡੀ ਕਰਵਾਉਣ ਲਈ। ਬਹੁਤ ਸੋਹਣਾ ਸੂਟ ਹੈ ਜਿਹੜਾ ਆਪਣਾ ਇਹ ਰੈਡੀ ਕੀਤਾ ਹੋਇਆ ਹੈਗਾ। ਬਾਕੀ ਕਲਰ ਵੀ ਬਹੁਤ ਪਿਆਰਾ ਹੈਗਾ। ਤੇ ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ, ਕਿਸੇ ਵੀ ਸਟੱਫ ਦੇ ਉੱਪਰ ਕਰਵਾ ਸਕਦੇ ਹੋ। ਜਿਹੜਾ ਇਹ ਔਰਗੈਂਜਾ ਦਾ ਸਟੱਫ ਆ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਇਹਦੇ ਉੱਪਰ ਆਪਾਂ ਕਈ ਸੂਟ ਆ ਜਿਹੜੇ ਰੈਡੀ ਕਰਵਾ ਚੁੱਕੇ ਆਂਗੇ। ਤੇ ਇਹਦੇ ਨਾਲ ਬਾਟਮ ਹੈ ਜਿਹੜੀ ਆਪਾਂ ਪਲੇਨ ਰੱਖੀ ਹੋਈ ਹੈ, ਬਾਟਮ ਤੇ ਕੋਈ ਵਰਕ ਨਹੀਂ। ਜੇ ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਫਲਾਵਰ ਹੈ ਜਿਹੜਾ ਤੁਸੀਂ ਬਾਟਮ ਦੇ ਉੱਪਰ ਵੀ ਬਣਵਾ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਉਹ ਆਪਾਂ ਪਿਓਰ ਔਰਗੈਂਜਾ ਦਾ ਲਾਇਆ ਹੋਇਆ, ਸਿੰਗਲ ਕਲਰ ਡਾਈ ਕੀਤਾ ਹੋਇਆ ਦੁਪੱਟੇ ਨੂੰ, ਤੇ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ, ਠੀਕ ਹੈ ਜੀ। ਇਹ ਵੀ ਆਪਾਂ ਕਰੇਪ ਦੇ ਵਿੱਚ ਹੈ ਜਿਹੜੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈਗੀ।
ਤੇ ਬਾਕੀ ਤੁਹਾਡੀ ਚੋਇਸ ਹੈ, ਜੇ ਤੁਸੀਂ ਰੇਟ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਰੈਡੀਮੇਡ ਫਿਨਿਸ਼ਿੰਗ ਪੱਟੀ ਲਗਵਾ ਸਕਦੇ ਹੋ, ਠੀਕ ਹੈ ਜੀ। ਜਿਹੜੀ ਆਪਾਂ ਕੱਪੜੇ ਦੀ ਫਿਨਿਸ਼ਿੰਗ ਪੱਟੀ ਲਾਉਂਦੇ ਆਂਗੇ, ਇਹਦੇ ਉੱਪਰ ਮਿਹਨਤ ਜ਼ਿਆਦਾ ਹੁੰਦੀ ਹੈ, ਇਹਦੇ ਨਾਲ ਚਾਰਜਰ ਆ ਜਿਹੜੇ ਵੱਧ ਜਾਂਦੇ ਆ। ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਸਾਨੂੰ ਜੀ ਕੋਈ ਚੱਕਰ ਨਹੀਂ ਹੈਗਾ, ਤਾਂ ਉਹਨਾਂ ਦੇ ਆਪਾਂ ਇਸ ਤਰ੍ਹਾਂ ਦਾ ਕੰਮ ਆ ਜਿਹੜਾ ਕਰਵਾ ਦਿੰਨੇ ਆਂਗੇ। ਕਈ ਕਹਿੰਦੀਆਂ ਨੇ ਜੀ ਪੈਸੇ ਜ਼ਿਆਦੇ ਹੋ ਗਏ, ਤਾਂ ਤੁਸੀਂ ਸਿੰਪਲ ਲੇਸ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਇਹ ਤੁਹਾਡੀ ਇੱਛਾ, ਤੁਸੀਂ ਕਿਸ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋਗੇ ਉਸ ਤਰ੍ਹਾਂ ਦਾ ਕਰਵਾ ਸਕਦੇ ਹੋ। ਲਓ ਜੀ, ਤੇ ਅਗਲਾ ਸੂਟ ਦਿਖਾਉਂਦੇ ਆ। ਇਹ ਵੀ ਆਪਣਾ ਸੇਮ ਡਿਜ਼ਾਈਨ ਦੇ ਵਿੱਚ ਰੈਡੀ ਕੀਤਾ ਹੋਇਆ ਹੈਗਾ ਤੇ ਬਹੁਤ ਹੀ ਜ਼ਿਆਦਾ ਸੋਹਣਾ ਸਟਾਫ ਰਹੂਗਾ। ਇਹ ਸ਼ਿਮਰ ਬੇਸ ਆ ਜਾਂਦਾ, ਠੀਕ ਹੈ ਜੀ। ਇਹਨੂੰ ਤੁਸੀਂ ਸ਼ਿਮਰ ਟਾਈਪ ਵੀ ਕਹਿ ਸਕਦੇ ਹੋਗੇ। ਸ਼ਿਮਰ ਦੇ ਵਿੱਚ ਲਾਈਨਿੰਗ ਵਾਲਾ ਸਟੱਫ ਹੈ, ਪਾਰਟੀ ਵੀਅਰ ਸਟੱਫ ਹੈ। ਜੇ ਮੇਰੀ ਭੈਣ ਨੇ ਕੋਈ ਛੋਟੇ-ਮੋਟੇ ਫੰਕਸ਼ਨ ਦੇ ਉੱਪਰ ਸੂਟ ਪਾਉਣ ਲਈ ਸਾਤੋਂ ਰੈਡੀ ਕਰਵਾਉਣਾ ਤਾਂ ਕਰਵਾ ਸਕਦੇ ਹੋ। ਇਹਦੇ ਵਿੱਚ ਆਪਣੇ ਕੋਲ ਕਲਰ ਹੈਗੇ ਆ, ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ ਇਹਦੇ ਉੱਪਰ ਤੇ ਮਸ਼ੀਨ ਵਰਕ ਵੀ, ਠੀਕ ਹੈ ਜੀ। ਤੇ ਇਹ ਵੀ ਆਪਾਂ ਸੇਮ ਰੈਡੀ ਕੀਤਾ ਹੋਇਆਗਾ ਤੇ ਇਸ ਤਰ੍ਹਾਂ ਇਹਦੀ ਸ਼ਰਟ ਦੇ ਵਿੱਚ ਫਲਾਵਰ ਪਾਏ ਹੋਏ ਆ, ਵਿੱਚ ਡਾਟਸ ਦਿੱਤੇ ਹੋਏ ਆ ਤੇ ਸੇਮ ਹੀ ਆਪਾਂ ਇਹਦਾ ਨੈਕ ਰੱਖਿਆ ਹੋਇਆਗਾ, ਠੀਕ ਹੈ ਜੀ। ਇਹ ਆਪਾਂ ਸੂਟ ਆਪਾਂ ਐਕਸਟਰਾ ਰੈਡੀ ਕੀਤਾ ਹੈ। ਜੇ ਮੇਰੀ ਭੈਣ ਕੋਈ ਲੈਣਾ ਚਾਹੁੰਦੀ ਹੈ ਤਾਂ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਆ ਜਿਹੜਾ ਬੁੱਕ ਕਰ ਸਕਦੇ ਹੋ। ਤੇ ਆਪਣੇ ਕੋਲ ਸੂਟ ਰੈਡੀ ਹੈ, ਵਿਦਆਊਟ ਦੁਪੱਟਾ ਆਪਾਂ ਇਹ ਸੂਟ ਰੈਡੀ ਕੀਤਾ ਹੋਇਆ ਹੈਗਾ। ਦੁਪੱਟਾ ਜਿਸ ਤਰ੍ਹਾਂ ਦਾ ਕਹੋਗੇ ਉਸ ਤਰ੍ਹਾਂ ਦਾ ਆਪਾਂ ਤੁਹਾਨੂੰ ਲਾ ਕੇ ਦੇਵਾਂਗੇ, ਠੀਕ ਹੈ ਜੀ। ਵਿਦਆਊਟ ਸਟਿਚਿੰਗ ਲੈਣਾ ਤਾਂ ਵਿਦਆਊਟ ਸਟਿਚਿੰਗ ਲੈ ਸਕਦੇ ਹੋ, ਸਟਿਚਿੰਗ ਕਰਵਾਉਣੀ ਹੈ ਤਾਂ ਕਰਵਾ ਵੀ ਸਕਦੇ ਹੋ। ਦੁਪੱਟਾ ਖੁਦ ਡਾਈ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਖੁਦ ਵੀ ਡਾਈ ਕਰਵਾ ਸਕਦੇ ਹੋ, ਠੀਕ ਹੈ। ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਵਰਕ ਤੁਸੀਂ ਉਹ ਤੁਸੀਂ ਸਾਡਾ ਕੰਮ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹਦੇ ਵਿੱਚ ਕਲਰ ਨਾ ਕਾਫੀ ਜ਼ਿਆਦਾ ਕਲਰ ਦਾ ਚੇਂਜ ਆ ਰਿਹਾ ਹੈਗਾ, ਪਰ ਇਹ ਆਪਾਂ ਪਿਸਤਾ ਟੋਨ ਜੀ ਕਹਿ ਸਕਦੇ ਹਾਂ, ਉਦਾਂ ਦਾ ਕਲਰ ਹੈ ਇਹਦੇ ਵਿੱਚ, ਠੀਕ ਹੈ ਜੀ, ਸੂਟ ਦਾ। ਤੇ ਸੇਮ ਹੀ ਡਿਜ਼ਾਈਨ ਆਪਾਂ ਨੇ ਬਾਂਹ ਦੇ ਉੱਪਰ ਕੀਤਾ ਹੋਇਆ। ਇਹ ਨਹੀਂ ਹੈਗਾ ਵੀ ਬਾਂਹ ਦੇ ਉੱਪਰ ਆਪਾਂ ਛੋਟਾ ਜਿਹਾ ਫਲਾਵਰ ਦਿੱਤਾ ਹੋਇਆ, ਸ਼ਰਟ ਨਾਲ ਦਾ ਹੀ ਸੇਮ ਫਲਾਵਰ ਆਪਾਂ ਨੇ ਬਾਂਹ ਦੇ ਉੱਪਰ ਐਡ ਕੀਤਾ ਹੋਇਆ, ਠੀਕ ਹੈ ਜੀ। ਬਹੁਤ ਸੋਹਣਾ ਕਲਰ ਆ, ਬਹੁਤ ਹੀ ਜ਼ਿਆਦਾ ਸੋਹਣਾ ਪਾਰਟੀ ਵੀਅਰ ਸੂਟ ਆ। ਤੁਸੀਂ ਹੈਂਡ ਵਰਕ ਵੀ ਕਰਵਾ ਸਕਦੇ ਹੋ, ਜਿਸ ਤਰ੍ਹਾਂ ਦਾ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਕਰਵਾ ਸਕਦੇ ਹੋ। ਇਹਦਾ ਘੇਰ ਆਪਾਂ ਚੌਵੀ ਇੰਚ ਰੱਖਿਆ ਹੋਇਆ, ਬਾਕੀ ਲੈਂਥ ਵਗੈਰਾ ਤੁਹਾਨੂੰ ਆਪਾਂ ਮੇਜ਼ਰਮੈਂਟ ਕਰਕੇ ਦੱਸ ਦਿੰਨੇ ਆਂਗੇ ਤੇ ਕਿੰਨੀ ਹੋਣੀ ਆਪਣੀ ਇਹਦੀ ਲੈਂਥ ਰੱਖੀ ਹੋਈ ਆਪਾਂ ਨੇ ਇਹਦੀ, ਠੀਕ ਹੈ। ਉਹ ਤੁਸੀਂ ਸਾਨੂੰ WhatsApp ਤੇ ਵੀ ਪੁੱਛ ਸਕਦੇ ਹੋਗੇ। ਲਓ ਜੀ, ਚੁਤਾਲੀ ਇੰਚ, ਚੁਤਾਲੀ ਇੰਚ ਤੁਸੀਂ ਇਹਦੀ ਲੈਂਥ ਰੱਖ ਸਕਦੇ, ਚੁਤਾਲੀ, ਸਾਢੇ ਚੁਤਾਲੀ। ਤੇ ਬਾਕੀ ਤੁਸੀਂ ਸਾਨੂੰ WhatsApp ਤੇ ਇਹਦਾ ਮੇਜ਼ਰਮੈਂਟ ਪੁੱਛ ਸਕਦੇ ਹੋ, ਆਪਾਂ ਤੁਹਾਨੂੰ ਦੱਸ ਦਾਂਗੇ। ਚੌਵੀ ਇੰਚ ਘੇਰ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਬਿਆਲੀ ਚੁਤਾਲੀ ਸ਼ਾਇਦ ਇਹਦੀ ਲੈਂਥ ਹੋਗੀ, ਬਾਕੀ ਤੁਸੀਂ ਕਿੰਨੀ ਰੱਖਣੀ ਹੋ ਰੱਖ ਸਕਦੇ ਹੋ। ਲਓ ਜੀ, ਇਹ ਆਪਣਾ ਸੂਟ ਰੈਡੀ ਕੀਤਾ ਹੋਇਆਗਾ। ਇੱਕ ਇਹ ਫੈਬਰਿਕ ਆ ਜਾਂਦਾ ਤੇ ਇੱਕ ਆਪਾਂ ਤੁਹਾਨੂੰ ਹੋਰ ਦਿਖਾਉਂਦੇ ਹਾਂ, ਔਰਗੈਂਜਾ ਦੇ ਵਿੱਚ ਲਾਈਨਿੰਗ ਵਾਲਾ ਇਹ ਵਾਲਾ ਸਟੱਫ ਆਇਆ। ਇਹਦੇ ਵਿੱਚ ਕਲਰ ਹੈਗੇ ਆਗੇ, ਡਾਰਕ ਸ਼ੇਡ ਤੁਹਾਨੂੰ ਮਿਲ ਜਾਣਗੇ, ਇਹਦੇ ਵਿੱਚ ਲਾਈਟ ਕਲਰ ਨਹੀਂ ਹੈਗੇ, ਠੀਕ ਹੈ ਜੀ। ਲਓ ਜੀ, ਇਹ ਦਿਖਾਉਂਦੇ ਆ ਇਹ ਆਪਾਂ।
ਇਹਦੇ ਵਿੱਚ ਕਿਸ ਤਰ੍ਹਾਂ ਆਉਣਗੀਆਂ ਲਾਈਨਾਂ, ਇਸ ਤਰ੍ਹਾਂ ਆ ਜਾਣਗੀਆਂ ਨੀਚੇ ਨੂੰ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਕਲਰ ਹੈਗੇ ਆ। ਜੇ ਤੁਸੀਂ ਇਸ ਤਰ੍ਹਾਂ ਦੇ ਸਟੱਫ ਉੱਪਰ ਵਰਕ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਇਹਦੇ ਉੱਪਰ ਵੀ ਕਰਵਾ ਸਕਦੇ ਹੋਗੇ। ਇਸ ਤਰ੍ਹਾਂ ਦਾ ਇਹ ਸਟੱਫ ਹੈ ਇਹ, ਠੀਕ ਹੈ ਜੀ। ਤੇ ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਕਲਰ ਹੋਰ ਮਿਲ ਜਾਣਗੇ, ਜਿਸ ਤਰ੍ਹਾਂ ਦਾ ਤੁਸੀਂ ਕਲਰ ਕਹੋਗੇ ਉਹਦੇ ਉੱਪਰ ਆਪਾਂ ਵਰਕ ਕਰਵਾ ਦਾਂਗੇ। ਇਹ ਵੀ ਔਰਗੈਂਜਾ ਲਾਈਨਿੰਗ ਵਾਲਾ ਹੈਗਾ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਇਹਦੇ ਉੱਪਰ ਵੀ ਤੁਸੀਂ ਰੈਡੀ ਵਰਕ ਕਰਵਾ ਸਕਦੇ ਹੋਗੇ, ਹੈਂਡ ਵਰਕ, ਮਸ਼ੀਨ ਵਰਕ, ਜਿਸ ਤਰ੍ਹਾਂ ਦਾ ਤੁਸੀਂ ਕਰਵਾਉਣਾ ਚਾਹੁੰਦੇ ਹੋ, ਠੀਕ ਹੈ। ਲਓ ਜੀ, ਅਗਲਾ ਸੂਟ, ਇਹ ਵੀ ਆਪਣਾ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਜਿਹਾ ਸੂਟ ਰੈਡੀ ਕੀਤਾ ਹੋਇਆ ਹੈਗਾ। ਇਹ ਆਪਾਂ ਨੇ ਮਲਬਰੀ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਰਸਟ ਕਲਰ ਦੇ ਵਿੱਚ ਹੋਊਗਾ, ਠੀਕ ਹੈ। ਤੇ ਇਸ ਤਰ੍ਹਾਂ ਦਾ ਆਪਾਂ ਨੇ ਇਹਦੇ ਉੱਪਰ ਵਰਕ ਕਰਿਆ ਹੋਇਆ ਹੈਗਾ, ਕਾਰਨਰਾਂ ਦੇ ਉੱਪਰ ਵਰਕ ਕਰਿਆ ਹੈ। ਬਾਕੀ ਤੁਸੀਂ ਵਰਕ ਦੀ ਫਿਨਿਸ਼ਿੰਗ ਆ ਉਹ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਆਰਡਰ ਆ ਜਿਹੜਾ ਫੇਰ ਰੈਡੀ ਕਰਾਉਂਦੇ ਆ, ਪਹਿਲਾਂ ਆਪਾਂ ਪੇਮੈਂਟ ਲੈਂਦੇ ਆ, ਠੀਕ ਹੈ ਜੀ। ਤੁਸੀਂ ਉਹਦੇ ਲਈ ਹਾਫ ਪੇਮੈਂਟ ਸਾਨੂੰ ਕਰ ਸਕਦੇ ਹੋਗੇ, ਫਿਰ ਆਪਾਂ ਤੁਹਾਡਾ ਆਰਡਰ ਆ ਜਿਹੜਾ ਰੈਡੀ ਕਰਨਾ ਦੇ ਦਾਂਗੇ। ਬਾਕੀ ਪੇਮੈਂਟ ਤੁਸੀਂ ਸੂਟ ਰੈਡੀ ਹੋਣ ਤੋਂ ਬਾਅਦ ਦੇ ਸਕਦੇ ਹੋ, ਪੂਰੀ ਪੇਮੈਂਟ ਵੀ ਕਰ ਸਕਦੇ ਹੋ, ਤੁਹਾਡੀ ਇੱਛਾ ਹੈਗੀ। ਲਓ ਜੀ, ਇਸ ਤਰ੍ਹਾਂ ਹੀ ਕਾਰਨਰ ਦੇ ਉੱਪਰ ਬਣਿਆ ਹੋਇਆ ਹੈਗਾ ਤੇ ਇਸ ਤਰ੍ਹਾਂ ਦੂਸਰੀ ਸਾਈਡ ਆ ਗਿਆ। ਤੇ ਕੰਮ ਤੁਸੀਂ ਚੈੱਕ ਕਰ ਸਕਦੇ ਹੋ। ਬਾਕੀ ਥ੍ਰੈਡ ਕਲਰ ਤੁਸੀਂ ਆਪਣੀ ਚੋਇਸ ਦੇ ਕੋਈ ਵੀ ਲਗਵਾ ਸਕਦੇ ਹੋ। ਇਹਦੇ ਵਿੱਚ ਆਪਾਂ ਦੋ ਕਲਰ ਐਡ ਕੀਤੇ ਹੋਏ ਹੈਗੇ। ਇਸ ਤਰ੍ਹਾਂ ਚਾਕ ਦੇ ਉੱਪਰ ਕੱਟ ਵਰਕ ਆ ਗਿਆ, ਠੀਕ ਹੈ। ਇਹ ਆਪਾਂ ਕੱਟ ਵਰਕ ਕੀਤਾ ਹੋਇਆ, ਤੁਹਾਨੂੰ ਦਿਖਾ ਵੀ ਦਿੰਦੇ ਆ। ਤੁਸੀਂ ਕਰਾਉਣਾ ਚਾਹੁੰਦੇ ਹੋ ਤਾਂ ਕਰਵਾ ਸਕਦੇ ਹੋ, ਨਹੀਂ ਕਰਵਾਉਣਾ ਚਾਹੁੰਦੇ ਤਾਂ ਨਾ ਵੀ ਕਰਵਾਓ, ਠੀਕ ਹੈ। ਤੇ ਇਸ ਤਰ੍ਹਾਂ ਇਹ ਆਪਾਂ ਸੂਟ ਜਿਹੜਾ ਰੈਡੀ ਕੀਤਾ ਹੋਇਆ। ਇਹ ਆਪਣਾ ਸਟਿਚ ਕੀਤਾ ਹੈ, ਮਲਬਰੀ ਦਾ ਸਟੱਫ ਹੈ, ਬਹੁਤ ਸੋਹਣਾ। ਇਹਨੂੰ ਤੁਸੀਂ ਜਿਹਦੇ ਨੀਚੇ ਲਾਈਨਿੰਗ ਲਾ ਲੈਂਦੇ ਹੋ ਤੇ ਇਹ ਗਰਮੀ ਸਰਦੀ ਦੋਏ ਸੀਜ਼ਨਾਂ ਦੇ ਵਿੱਚ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋਗੇ, ਠੀਕ ਹੈ। ਤੇ ਇਹ ਇਹਦਾ ਆਪਾਂ ਇਸ ਤਰ੍ਹਾਂ ਨੈਕ ਹੈ ਜਿਹੜਾ ਰੱਖਿਆ ਹੋਇਆ, ਠੀਕ ਹੈ। ਨੈਕ ਡਿਜ਼ਾਈਨ ਤੁਸੀਂ ਕਿਸ ਤਰ੍ਹਾਂ ਦਾ ਬਣਾਉਣਾ ਤੁਸੀਂ ਸਾਨੂੰ ਦੱਸ ਸਕਦੇ ਹੋ। ਸੇਮ ਹੀ ਡਿਜ਼ਾਈਨ ਹੈ ਜਿਹੜਾ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ। ਲਓ ਜੀ, ਇਸ ਤਰ੍ਹਾਂ ਦਾ ਕੰਮ ਹੈ ਜਿਹੜਾ ਇਹਦੀ ਬਾਜ਼ੂ ਦੇ ਉੱਪਰ ਕੀਤਾ ਹੋਇਆ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਹੈਗਾ। ਤੇ ਇਹ ਡਿਜ਼ਾਈਨ ਤੁਸੀਂ ਕਿਸੇ ਵੀ ਸਟੱਫ ਉੱਪਰ ਕਰਵਾ ਸਕਦੇ ਹੋ, ਸਿੰਥੈਟਿਕ ਉੱਪਰ, ਪਸ਼ਮੀਨੇ ਦੇ ਉੱਪਰ, ਇਹ ਤੁਹਾਡੀ ਇੱਛਾ ਹੈ ਤੁਸੀਂ ਕਿਹਦੇ ਕਿਹੜੇ ਦੇ ਉੱਪਰ ਕਰਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਸਕਰੀਨਸ਼ਾਟ ਲੈ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਨੂੰ ਆਪਾਂ ਵਿਦ ਦੁਪੱਟਾ ਸ਼ੋਅ ਕਰਾਂਗੇ, ਠੀਕ ਹੈ ਜੀ। ਉਹਦੇ ਵਿੱਚ ਆਪਾਂ ਜਿਹੜੀ ਸਿਲਾਈ ਆ ਉਹ ਐਡ ਨਹੀਂ ਕੀਤੀ ਹੋਊਗੀ, ਸਿਲਾਈ ਐਕਸਟਰਾ ਹੁੰਦੀ ਹੈਗੀ। ਤੇ ਸੇਮ ਬਾਟਮ ਹੈ ਜਿਹੜੀ ਆਪਾਂ ਨੇ ਇਹਦੇ ਨਾਲ ਪਲੇਨ ਬਾਟਮ ਰੱਖੀ ਹੋਈ ਹੈ, ਬਾਟਮ ਦੇ ਉੱਪਰ ਕੋਈ ਵਰਕ ਨਹੀਂ ਹੈਗਾ। ਤੇ ਦੁਪੱਟਾ ਜਿਹੜਾ ਆਪਾਂ ਸੈਮੀ ਚਨੂਨ ਦਾ ਲਾਇਆ ਹੋਇਆ ਹੈਗਾ, ਠੀਕ ਹੈ ਜੀ। ਸਿੰਗਲ ਕਲਰ ਡਾਈ ਕੀਤਾ ਹੈ ਦੁਪੱਟੇ ਨੂੰ, ਆਪਾਂ ਫਿਨਿਸ਼ਿੰਗ ਵਗੈਰਾ ਕਰਨੀ ਹੈਗੀ, ਠੀਕ ਹੈ ਜੀ। ਤੇ ਆਪਾਂ ਸਕਰੀਨ ਦੇ ਉੱਪਰ ਪ੍ਰਾਈਸ ਵਿਦਆਊਟ ਫਿਨਿਸ਼ਿੰਗ ਆਪਾਂ ਸ਼ੋਅ ਕਰਾਂਗੇ, ਠੀਕ ਹੈ ਜੀ। ਤੇ ਫਿਨਿਸ਼ਿੰਗ ਨਾਲ ਵੀ ਸ਼ੋਅ ਕਰ ਦਾਂਗੇ, ਠੀਕ ਹੈ ਜੀ। ਤੇ ਇਹਦੇ ਉੱਪਰ ਆਪਾਂ ਲੈਸ ਵਗੈਰਾ ਲਾ ਕੇ ਦੁਪੱਟੇ ਦੀ ਫਿਨਿਸ਼ਿੰਗ ਹਜੇ ਆਪਾਂ ਕਰਨੀ ਹੈਗੀ। ਤੇ ਜਿਹੜਾ ਦੁਪੱਟਾ ਹੋਊਗਾ, ਦੁਪੱਟੇ ਦੀ ਕੁਆਲਿਟੀ ਆਪਾਂ ਨਾ ਭਾਰਤ ਦੀ ਦੇਵਾਂਗੇ, ਸੈਮੀ ਚਨੂਨ ਦਾ ਦੁਪੱਟਾ ਹੋਊ, ਵਧੀਆ ਕੁਆਲਿਟੀ ਦਾ ਆਪਾਂ ਦੁਪੱਟਾ ਲਾ ਕੇ ਦਿੰਦੇ ਹਾਂ, ਠੀਕ ਹੈ।
ਹਾਂਜੀ, ਇਹ ਵਾਲਾ ਸੂਟ ਆਪਾਂ ਨੇ ਪਿਓਰ ਪਸ਼ਮੀਨੇ ਦੇ ਉੱਪਰ ਰੈਡੀ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਟਿਸਟਾ ਬ੍ਰਾਂਡ ਦਾ ਹੋਊਗਾ, ਲਾਈਟ weight ਹੁੰਦਾ ਇਹ, ਇਹ ਪਿਓਰ ਦੇ ਵਿੱਚ ਕੁਆਲਿਟੀ ਆ ਜਾਂਦੀ ਹੈ, ਠੀਕ ਹੈ ਜੀ। ਤੇ ਮਸਟਰਡ ਕਲਰ ਦੇ ਉੱਪਰ ਰੈਡੀ ਕੀਤਾ ਹੋਇਆ। ਜੇ ਤੁਸੀਂ ਇਸ ਤਰ੍ਹਾਂ ਦੇ ਉੱਪਰ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਠੀਕ ਹੈ। ਇਹ ਟਿਸਟਾ ਦੇ ਵਿੱਚ ਹੋਊਗਾ, ਕੋਈ ਬੁਰ ਵਗੈਰਾ ਨਹੀਂ ਆਉਂਦਾ ਹੈਗਾ। ਤੇ ਆਪਾਂ ਨੇ ਵਰਕ ਕੀਤਾ ਹੋਇਆ ਇਸ ਤਰ੍ਹਾਂ, ਆਪਾਂ ਇਹਦੇ ਵਿੱਚ ਛੋਟੇ ਛੋਟੇ ਫਲਾਰ ਪਾਏ ਹੋਏ ਨੇਗੇ, ਬਿਲਕੁਲ ਹੀ ਛੋਟੇ ਛੋਟੇ ਜਿਹੇ ਫਲਾਰ ਨੇ ਜਿਹੜੇ ਪਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਕੰਮ ਕੀਤਾ ਹੋਇਆ ਆਪਾਂ ਨੇ, ਪੂਰੀ ਸ਼ਰਟ ਦੇ ਵਿੱਚ ਆਪਾਂ ਨੇ ਵਰਕ ਕੀਤਾ ਹੋਇਆ। ਲਓ ਜੀ, ਆਪਾਂ ਤੁਹਾਨੂੰ ਚੈੱਕ ਕਰਵਾ ਦਿੰਨੇ ਆ। ਪੂਰੀ ਸ਼ਰਟ ਦੇ ਵਿੱਚ ਵਰਕ ਕਰਿਆ ਹੋਇਆ, ਇਸ ਤਰ੍ਹਾਂ ਆਪਾਂ ਇਹਦੇ ਫਲਾਰ ਆ ਜਿਹੜੇ ਪਾਏ ਹੋਏ ਹੈਗੇ, ਠੀਕ ਹੈ। ਮਸਟਰਡ ਕਲਰ ਹੈ ਇਹ, ਬਹੁਤ ਹੀ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ। ਤੇ ਮੈਰੂਨ ਤੇ ਆਪਾਂ ਗ੍ਰੀਨ ਥ੍ਰੈਡ ਲਾ ਕੇ ਜਿਹੜਾ ਵਰਕ ਆਪਾਂ ਕੀਤਾ ਹੋਇਆ, ਦੇਖੋ ਜੀ। ਤੇ ਬਾਕੀ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਕੋਈ ਵੀ ਡਿਜ਼ਾਈਨ ਹੈ ਜਿਹੜਾ ਬਣਵਾ ਸਕਦੇ ਹੋ, ਤੁਸੀਂ ਆਪਣਾ ਡਿਜ਼ਾਈਨ ਦੇਖ ਕੇ ਵੀ ਸਾਤੋਂ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਸੇਮ ਹੀ ਡਿਜ਼ਾਈਨ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਬਣਾਇਆ ਹੋਇਆ, ਬਾਹਾਂ ਦੇ ਉੱਪਰ। ਲਓ ਜੀ, ਬਾਂਹ ਦੇ ਉੱਪਰ ਵੀ ਆਪਾਂ ਕਾਫੀ ਫਲਾਰ ਨੇ ਜਿਹੜੇ ਪਾਏ ਹੋਏ ਨੇ, ਤਿੰਨ ਨੀਚੇ ਪਾਏ ਨੇ, ਫਿਰ ਦੋ ਪਾਏ ਨੇ, ਫਿਰ ਤਿੰਨ ਪਾਏ ਹੋਏ ਨੇ, ਫਿਰ ਉੱਪਰ ਆ ਕੇ ਦੋ ਆ ਗਏ, ਠੀਕ ਹੈ ਜੀ। ਜਿੰਨੀ ਆਪਣੀ ਬਾਜ਼ੂ ਦੀ ਲੈਂਥ ਹੈ ਸ਼ਾਇਦ ਉਹਦੇ ਅਕੋਰਡਿੰਗ ਓਨੇ ਹੀ ਬਣਾਏ ਹੋਏ ਹੈਗੇ, ਠੀਕ ਹੈ, ਦੋਨਾਂ ਦੇ ਉੱਪਰ ਸੇਮ। ਤੇ ਇਸ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਬਾਟਮ ਦੇ ਉੱਪਰ ਵੀ ਬਣਾ ਸਕਦੇ ਹੋ। ਬਹੁਤ ਸੋਹਣਾ ਸੂਟ ਆ ਜਿਹੜਾ ਬਣ ਕੇ ਆਪਣਾ ਰੈਡੀ ਹੋਊਗਾ। ਇਹ ਵਿਦਆਊਟ ਦੁਪੱਟਾ ਆਪਾਂ ਸੂਟ ਰੈਡੀ ਕੀਤਾ ਹੈਗਾ ਤੇ ਪਿਓਰ ਪਸ਼ਮੀਨੇ ਦਾ ਸਟੱਫ ਹੋਊਗਾ, ਠੀਕ ਹੈ ਜੀ। ਤੇ ਟਿਸਟਾ ਬ੍ਰਾਂਡ ਦੇ ਵਿੱਚ ਹੈਗਾ ਇਹ। ਤੇ ਤੁਸੀਂ ਇਹਦੀ ਸ਼ਰਟ ਸ਼ਰਟ ਤੇ ਲਾਈਨਿੰਗ ਹੈ ਜਿਹੜੀ ਲਾ ਸਕਦੇ ਹੋ, ਠੀਕ ਹੈ। ਦੁਪੱਟਾ ਤੁਸੀਂ ਕਿਸ ਤਰ੍ਹਾਂ ਦਾ ਵੀ ਇਹਦੇ ਨਾਲ ਰੈਡੀ ਕਰ ਸਕਦੇ ਹੋ, ਸੇਮ ਵੀ ਰੱਖ ਸਕਦੇ ਹੋ, ਟਾਈ ਡਾਈ ਵੀ ਰੱਖ ਸਕਦੇ ਹੋ ਤੇ ਕੰਟਰਾਸਟ ਦੁਪੱਟਾ ਵੀ ਰੱਖ ਸਕਦੇ ਹੋ, ਮੈਰੂਨ ਜਾਂ ਗ੍ਰੀਨ, ਜਿੱਦਾਂ ਦਾ ਤੁਹਾਨੂੰ ਪਸੰਦ ਆ ਤੁਸੀਂ ਉਸ ਤਰ੍ਹਾਂ ਦਾ ਦੁਪੱਟਾ ਜਿਹੜਾ ਇਹਦੇ ਨਾਲ ਰੈਡੀ ਕਰ ਸਕਦੇ ਹੋ, ਠੀਕ ਹੈ ਜੀ। ਤੇ ਇੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਦੇ ਲੱਗਦੇ ਆ।